ਸਾਡੇ ਕੋਲੇ ਭਾਈ Jasbir Singh ji swarthi ਕਥਾਵਾਚਕ ਨੇ ਜਿਹੜੇ, ਉਹ ਸਾਡੇ ਕੋਲੇ ਹਾਜ਼ਰੀ ਲਵਾਉਣ ਵਾਸਤੇ ਪਹੁੰਚੇ ਨੇ। ਮੈਨੇਜਰ ਸਾਹਿਬ ਜੀ ਦਾ ਹੁਕਮ ਹੋਇਆ ਸੀ ਕਿ ਉਹਨਾਂ ਨੇ ਕੁਝ ਸਮੇਂ ਵਾਸਤੇ ਸੰਗਤ ਦੇ ਦਰਸ਼ਨ ਦੀਦਾਰ ਕਰਨੇ ਹੈ। ਮੈਂ ਭਾਈ ਜਸਬੀਰ ਸਿੰਘ ਜੀ ਹੋਣਾਂ ਨੂੰ ਬੇਨਤੀ ਕਰਾਂਗਾ। ਸਤਿਗੁਰੂ ਜੀ ਦੀ ਬੜੀ ਕਿਰਪਾ ਹੈ, ਬੜੀ ਬਖਸ਼ਿਸ਼ ਹੈ। ਪਿਛਲੇ ਸਾਲ ਵੀ ਹਾਜ਼ਰੀ ਭਰਨ ਵਾਸਤੇ ਆਏ ਸੀ। ਭਾਈ ਪਿੰਦਰਪਾਲ ਸਿੰਘ ਜੀ ਹੋਣਾਂ ਦਾ ਸਮਾਂ ਸੀ, ਉਸ ਤੋਂ ਬਾਅਦ ਉਹਨਾਂ ਨੇ ਹਾਜ਼ਰੀ ਭਰੀ ਸੀ ਉਹਨਾਂ ਦੇ ਸਮੇਂ ਦੇ ਵਿੱਚੋਂ। ਔਰ ਮੈਨੂੰ ਦੱਸ ਰਿਹਾ ਸੀ ਕਿ ਮੈਂ U tube ਦੇ ਉੱਪਰ ਵੀ ਸਤਿਗੁਰੂ ਜੀ ਦੀ ਬਖਸ਼ਿਸ਼ ਦੇ ਨਾਲ ਇੱਕ ਚੈਨਲ ਜਿਹੜਾ ਉਹ ਬਣਾਇਆ ਹੈ, ਫਕੀਰ ਬਾਦਸ਼ਾਹ, ਉਹਨਾਂ ਨੇ ਆਪਣੇ ਨਾਮ ਦੇ ਨਾਲ ਇੱਕ ਲਕਬ ਜੋੜਿਆ। ਇਹ ਗੁਰੂ ਦੀ ਬਖਸ਼ਿਸ਼ ਹੁੰਦੀ ਹੈ, ਜਿਹਦੇ ਜਿਹਦੇ ਉੱਪਰ ਬਖਸ਼ਿਸ਼ ਹੋਵੇ ਸਤਿਗੁਰੂ ਜੀ ਉਹਨਾਂ ਨੂੰ ਆਪਣੀ ਗੋਦ ਦੇ ਵਿੱਚ ਜਿਹੜਾ ਉਹ ਥਾਂ ਦਿੰਦੇ ਹੈ। ਸੋ ਆਓ ਉਹਨਾਂ ਦੇ ਪਾਸੋਂ ਕੁਝ ਕੁ ਮਿੰਟਾਂ ਦੀ ਹਾਜ਼ਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ। ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ, ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ, ਮੈਂ ਮੂਰਖ ਕਿਛ ਦੀਜੈ। ਪ੍ਰਣਵਤ ਨਾਨਕ ਸੁਨ ਮੇਰੇ ਸਾਹਿਬਾ, ਪ੍ਰਣਵਤ ਨਾਨਕ ਸੁਨ ਮੇਰੇ ਸਾਹਿਬਾ, ਡੁੱਬਦਾ ਪੱਥਰ ਲੀਜੈ ਮੇਰੇ ਸਾਹਿਬਾ, ਸਾਹਿਬਾ ਤੇਰੇ ਚੋਜ ਵਿਡਾਣਾ ਵਿਡਾਣਾ ਮੇਰੇ ਸਾਹਿਬਾ, ਮੇਰੇ ਸਾਹਿਬਾ। ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜੇਕਰ ਵਿਸਤਾਰ ਵਿੱਚ ਇਤਿਹਾਸ ਵਰਣਨ ਕਰੀਏ ਜਾਂ ਉਹਨਾਂ ਦੀ ਜੀਵਨੀ ਬਾਰੇ ਦਾਸ ਵਿਚਾਰਾਂ ਕਰੇ ਤੇ ਬਹੁਤ ਸਮਾਂ ਲੱਗ ਜਾਂਦਾ। ਅਕਸਰ ਤੁਸੀਂ ਸਾਰੇ ਪ੍ਰਚਾਰਕਾਂ ਕੋਲੋਂ, ਕਵੀਆਂ ਕੋਲੋਂ ਜਾਂ ਕਥਾਵਾਚਕਾਂ ਕੋਲੋਂ ਸਾਰਾ ਪ੍ਰਸੰਗ ਹਮੇਸ਼ਾ ਸੁਣਦੇ ਆ ਰਹੇ ਹੋ ਤੇ ਸੁਣਦੇ ਰਹੋਗੇ ਵੀ। ਪਰ ਜਿੰਨਾ ਕੁ ਸਮਾਂ ਅਨਾਉਂਸਮੈਂਟ ਹੋਇਆ ਉਸ ਦੇ ਮੁਤਾਬਕ ਜੇਕਰ ਮੈਂ ਅਜੋਕੇ ਸਮੇਂ ਨੂੰ ਮੁੱਖ ਰੱਖ ਕੇ ਸਿਰਫ ਇਸ ਗੱਲ ਨੂੰ ਕੇਂਦਰ ਬਿੰਦੂ ਬਣਾਵਾਂ ਕਿ ਬਹੁਤੀਆਂ ਸੰਗਤਾਂ ਦਾ ਅੱਜ ਦੀ ਡੇਟ ਵਿੱਚ ਚਿਹਰੇ ਤੇ ਇੱਕ ਪ੍ਰਸ਼ਨ ਚਿੰਨ੍ਹ ਨਜ਼ਰ ਆਉਂਦਾ।
ਦਾਸ ਜਿੰਨਾ ਕੁ ਵਿਚਰਦਾ ਦੁਨੀਆ ਵਿੱਚ ਤੇ ਤਕਰੀਬਨ ਹਰ ਕਿਸੇ ਦਾ ਸਵਾਲ ਹੁੰਦਾ ਕਿ ਸੰਗਤਾਂ ਦਾ ਇਕੱਠ, ਸੰਗਤਾਂ ਦਾ ਜਿਹੜਾ ਹੜ੍ਹ ਆ, ਉਹ ਬਾਬਾ ਦੀਪ ਸਿੰਘ ਦੇ ਦਰ ਤੇ ਬਹੁਤ ਜ਼ਿਆਦਾ ਅੱਗੇ ਨੂੰ ਵੱਧ ਗਿਆ। ਸੜਕਾਂ ਤੇ ਸੰਗਤਾਂ ਬੈਠ ਜਾਂਦੀਆਂ ਨੇ, ਧੁੱਪ ਵੀ ਹੋਵੇ, ਮੀਂਹ ਵੀ ਪੈਂਦਾ ਹੋਵੇ ਤੇ ਉਹ ਸੰਗਤਾਂ ਬੈਠਦੀਆਂ, ਉਹਦਾ ਕਾਰਨ ਕੀ ਆ? ਮੈਂ ਟੂ the point ਗੱਲਾਂ ਕਰਨੀਆਂ ਕਿ ਸਮਾਂ ਬਹੁਤ ਥੋੜ੍ਹਾ ਉਹਨਾਂ ਅਨਾਉਂਸਮੈਂਟ ਕਰ ਦਿੱਤਾ। ਗੁਰੂ ਕਿਰਪਾ ਕਰੇ ਇੰਨੇ 'ਚ ਹਾਜ਼ਰੀ ਪ੍ਰਵਾਨ ਕਰ ਲੈਣ। ਸੋ ਗੁਰੂ ਪਿਆਰਿਓ, ਸੰਸਾਰ ਦਾ ਹਰ ਮਨੁੱਖ, ਚਾਹੇ ਅਮੀਰ ਹੈ ਜਾਂ ਗਰੀਬ ਆ, ਜਿਸ ਮਨੁੱਖ ਤੇ ਕਰੋ ਬੇਨਤੀ ਆਪਣੇ ਦੁੱਖ ਭਰਿਆ। ਹਰ ਕੋਈ ਇਨਸਾਨ ਦੁਖੀ ਅੱਜ ਦੇ ਸਮੇਂ 'ਚ। ਉਹਦੇ 'ਚ ਰੁਤਬੇ ਦਾ ਕੋਈ ਅੰਤਰ ਨਹੀਂ ਕਿ ਕੋਈ ਬਹੁਤ ਛੋਟੇ ਲੈਵਲ ਦਾ ਜਾਂ ਕੋਈ ਬਹੁਤ ਵੱਡੇ ਲੈਵਲ ਦਾ। ਸਟੋਰੀ ਅਲੱਗ-ਅਲੱਗ ਹੋ ਸਕਦੀ ਆ, ਪਰ ਹਰ ਕੋਈ ਦੁਖੀ ਆ। ਇਹਨਾਂ ਸਾਰੇ ਦੁੱਖਾਂ ਨੂੰ ਗੁਰਬਾਣੀ ਵਿੱਚ ਤਿੰਨਾਂ ਹਿੱਸਿਆਂ 'ਚ ਵੰਡਿਆ ਗਿਆ, ਤਨ, ਮਨ ਤੇ ਧਨ ਦੇ ਨਾਂ ਤੇ। ਦੁੱਖਾਂ ਨੂੰ ਤਿੰਨਾਂ ਹਿੱਸਿਆਂ 'ਚ ਵੰਡਿਆ ਗਿਆ, ਜਿਹਨੂੰ ਅਸੀਂ ਕਹਿੰਦੇ ਦੁੱਖ, ਰੋਗ, ਸੰਤਾਪ, ਉਤਰੇ ਸੁਣੀ ਸੱਚੀ ਬਾਣੀ। ਤਿੰਨ ਤਰ੍ਹਾਂ ਦੇ ਦੁੱਖਾਂ ਨੂੰ ਅਸੀਂ ਸਾਰਾ ਹਜ਼ਾਰਾਂ ਦੁੱਖ ਹੋਣਗੇ, ਪਰ ਉਹਨਾਂ ਦੀ ਕੈਟਾਗਰੀ ਲੈ ਕੇ ਉਹਨਾਂ ਨੂੰ ਜਿਹੜਾ ਇੱਕ ਸਿਰਲੇਖ ਹੇਠ ਨਾਂ ਦਿੱਤਾ ਗਿਆ, ਉਹ ਤਿੰਨਾਂ ਹਿੱਸਿਆਂ 'ਚ ਵੰਡਿਆ ਗਿਆ। ਤੇ ਵਿਦਵਾਨਾਂ ਨੇ ਉਹਨਾਂ ਨੂੰ ਤਿੰਨਾਂ ਹਿੱਸਿਆਂ ਨੂੰ ਪੰਜਾਬੀ ਦੇ ਵਿੱਚ ਕਿਹਾ ਕਿ ਗਰੀਬੀ, ਮੁਕੱਦਮਾ ਤੇ ਬਿਮਾਰੀ। ਤਿੰਨ ਦੁੱਖ ਨੇ ਐਸੇ ਜਿਨ੍ਹਾਂ ਵਿੱਚ ਸਾਰਾ ਸੰਸਾਰ ਸ਼ਿਕਾਰ ਹੋਇਆ ਹੈ ਔਰ ਲਿਪਟਿਆ ਹੋਇਆ ਹੈ। ਉਹਦੇ ਕਾਰਨ ਤੇ ਜਿਹੜੀ ਸਟੋਰੀ ਕੋਈ ਵੀ ਹੋ ਸਕਦੀ ਹੈ। ਤੇ ਜਦੋਂ ਇਨਸਾਨ ਇਹਨਾਂ ਤੋਂ ਛੁਟਕਾਰਾ ਪਾਉਣ ਵਾਸਤੇ ਦੋ ਹੀਲੇ ਵਰਤਦਾ, ਸਭ ਤੋਂ ਪਹਿਲਾਂ ਇੱਕ ਮੈਨ ਪਾਵਰ, ਇੱਕ ਮਨੀ ਪਾਵਰ, ਜਿਹਨੂੰ ਅਸੀਂ ਪੰਜਾਬੀ 'ਚ ਕਹਿੰਦੇ ਹਾਂ ਕਿ ਇੱਕ ਮੈਜੋਰਟੀ, ਜਿਸ ਤਰ੍ਹਾਂ ਜ਼ਿਆਦਾ ਲੋਕ ਹੋਣ, ਕਿਸੇ ਡਾਕਟਰ ਦੇ ਕੰਮ ਪੈ ਜੇ ਹਸਪੀਟਲ ਤੇ ਜ਼ਿਆਦਾ ਸਿਫਾਰਸ਼ਾਂ, ਜ਼ਿਆਦਾ ਲੋਕ ਜਾਣ ਕਿ ਸ਼ਾਇਦ ਸਾਡਾ ਬੰਦਾ ਬਚ ਜੇ, ਪੂਰਾ ਜ਼ੋਰ ਲਾਉਂਦੇ ਆ। ਮਨੀ ਪਾਵਰ, ਧਨ ਦੌਲਤ ਉਹਦੇ ਗਿਲਟਾ ਦਿੰਦੇ ਵੀ ਸਭ ਕੁਛ ਲੱਗ ਜਾ, ਸਾਡਾ ਬੰਦਾ ਬਚਣਾ ਚਾਹੀਦਾ। ਪਰ ਜੇਕਰ ਇਹਨਾਂ ਦੋਨਾਂ ਹੀ ਪਾਵਰਾਂ ਤੋਂ ਹੱਥੋਂ ਕੰਮ ਨਿਕਲ ਜਾਵੇ, ਉਦੋਂ ਫਿਰ ਜਿਹਨੂੰ ਮਹਾਰਾਜ ਨੇ ਲਿਖਿਆ ਨਾ, ਨਿਆਸਰਿਆਂ ਦਾ ਆਸਰਾ, ਨਿਮਾਣੇ ਮਾਨ, ਨਿਤਾਣੇ ਤਾਣ, ਨਾ ਓਟਿਆਂ ਦੀ ਓਟ, ਨਾ ਗੱਤਿਆਂ ਦੀ ਗੱਤ, ਨਾ ਪੱਤਿਆਂ ਦੀ ਪੱਤ, ਨਾ ਧਿਰਿਆਂ ਦੀ ਧਿਰ, ਨਾ ਚੀਜ਼ਾਂ ਦੀ ਚੀਜ਼। ਇਹ ਉਦੋਂ ਫਿਰ ਲਾਗੂ ਹੁੰਦੀ ਚੀਜ਼ ਹੈ, ਕਿਉਂਕਿ ਉਦੋਂ ਬੰਦਾ ਹਾਰ ਜਾਂਦਾ। ਭਾਈ ਸਾਹਿਬ ਵੀ ਕੁਛ ਇਸੇ ਪ੍ਰਕਰਨ ਤੇ ਗੱਲ ਕਰ ਰਹੇ ਸੀ, ਕਿਸੇ ਦੀ ਸਟੋਰੀ ਸੁਣਾ ਰਹੇ ਸੀ। ਮੈਂ ਉਸੇ ਪ੍ਰਕਰਨ ਨੂੰ ਲੈ ਕੇ ਇਸ ਕਰਕੇ ਤਾਂ ਫਿਰ ਉਹਨੂੰ ਵਧਾਉਣਾ ਚਾਹਿਆ ਕਿ ਸਮਾਂ ਉਹਨਾਂ ਨੇ ਜਿਸ ਹਿਸਾਬ ਕਰਤਾ, ਕੰਸੈਪਟ ਕੋਈ ਵੀ ਲੈ ਕੇ ਦਾਸ ਹਾਜ਼ਰ ਹੋਇਆ, ਫਿਰ ਸਟੇਜ ਤੇ ਸੋਚੀਦਾ ਕਿ ਉਸੇ ਹਿਸਾਬ ਨਾਲ ਚੱਲੀਏ ਜਿਸ ਤਰ੍ਹਾਂ ਪ੍ਰਬੰਧਕ ਖੁਸ਼ ਨੇ। ਸੋ ਗੁਰੂ ਪਿਆਰਿਓ, ਜਦੋਂ ਇਹ ਦੋਨੇ ਚੀਜ਼ਾਂ ਤੋਂ ਬੰਦਾ ਹਾਰ ਜਾਂਦਾ ਹੈ, ਉਦੋਂ ਇੱਕੋ ਰਸਤਾ ਉਹਨੂੰ ਫਿਰ ਨਜ਼ਰ ਆਉਂਦਾ, ਸਿਰਫ ਤੇ ਸਿਰਫ ਸੱਚੇ ਪਾਤਸ਼ਾਹ ਦਾ, ਨਿਰੰਕਾਰ ਦਾ, ਰੱਬ ਦਾ ਘਰ। ਤੇ ਮੈਂ ਇੱਥੇ ਇੱਕ ਹੋਰ ਅਰਜ਼ ਕਰਾਂ ਕਿ ਦੁੱਖ ਜਿਹੜੇ ਆ ਉਹ ਵੇਚੇ ਨਹੀਂ ਜਾ ਸਕਦੇ ਤੇ ਸੁੱਖ ਕਦੀ ਖਰੀਦੇ ਨਹੀਂ ਜਾ ਸਕਦੇ।
ਦੁੱਖ ਕਦੀ ਵਿਕਦੇ ਨਹੀਂ ਗੇ ਤੇ ਸੁੱਖ ਕਦੀ ਖਰੀਦੇ ਨਹੀਂ ਜਾ ਸਕਦੇ, ਨਹੀਂ ਤਾਂ ਦੁਨੀਆ ਦਾ ਹਰ ਅਮੀਰ ਕਦੀ ਵੀ ਦੁਖੀ ਨਾ ਹੋਵੇ। ਤੇ ਜੇਕਰ ਇਹ ਸੱਚਾਈ ਆ, ਉੱਥੇ ਆ ਕੇ ਦਾਸ ਨੇ ਇਸ ਗੱਲ ਤੇ ਸੋਚਣਾ ਸ਼ੁਰੂ ਕੀਤਾ ਵੀ ਥਾਵਾਂ ਤਾਂ ਹੋਰ ਵੀ ਬੜੀਆਂ ਨੇ, ਪਰ ਸੱਚਮੁੱਚ ਇੱਥੇ ਸੰਗਤਾਂ ਬਹੁਤ ਇਕੱਠ ਹੁੰਦਾ ਔਰ ਹਾੜਾ ਜਾਂਦਾ ਸੰਗਤਾਂ ਦਾ। ਤੇ ਦਾਸ ਨੇ ਇੱਕ ਪਿਛਲੇ ਵਾਰੀ ਜਦੋਂ ਪਾਤਸ਼ਾਹ ਨੇ ਰਹਿਮਤ ਕੀਤੀ, ਹਾਜ਼ਰੀ ਦਾ ਮੌਕਾ ਮਿਲਿਆ, ਇੱਥੇ ਬਾਹਰ ਆਉਂਦਿਆਂ ਆਉਂਦਿਆਂ ਇੱਕ ਤੱਕਿਆ ਸੀਨ ਕਿ ਜੇ ਕੋਈ ਵੰਡਣ ਵਾਸਤੇ ਲੈ ਕੇ ਆਉਂਦਾ ਸੀ ਨਾ ਜਨਮ ਦਿਹਾੜੇ ਤੇ ਕੋਈ ਬਿਸਕੁਟ, ਡਰਾਈ ਫਰੂਟ ਵਗੈਰਾ ਜਾਂ ਹੋਰ, ਤੁਸੀਂ ਵੇਖਿਆ ਹੋਣਾ ਝੋਲੇ ਭਰ ਕੇ, ਥੈਲੇ ਭਰ ਕੇ, ਜਿੰਨੀ ਕੁ ਕੋਈ ਸ਼ਰਧਾ ਹੁੰਦੀ ਲੈ ਕੇ ਆਉਂਦਾ। ਤੇ ਜੇ ਸੰਗਤ ਲੈਣ ਵਾਲੀ ਹੁੰਦੀ ਹੈ ਨਾ, ਉਹਨਾਂ ਨੂੰ ਇਹ ਪਤਾ ਹੁੰਦਾ ਕਿ ਇਹਦੇ ਵਿੱਚ ਕੀ ਆ। ਟਰਾਂਸਪੇਰੈਂਟ ਕਈ ਵਾਰੀ ਲਿਫਾਫਾ ਹੁੰਦਾ, ਵੱਡਾ ਝੋਲਾ ਹੁੰਦਾ, ਥੈਲਾ ਹੁੰਦਾ, ਤੇ ਫੇਰ ਵੀ ਸੰਗਤਾਂ ਦੇ ਹਜ਼ਾਰਾਂ ਸੈਂਕੜੇ ਹੱਥ ਅੱਗੇ ਵੱਧਦੇ ਕਿ ਸਾਨੂੰ ਦਿਓ, ਪਤਾ ਹੁੰਦਾ ਕਿ ਇਹਦੇ ਵਿੱਚ ਕੀ ਆ। ਤੇ ਜਦ ਚੁਪਹਿਰੇ ਆ ਨਾ, ਦੁਨੀਆ ਬਾਹਰੋਂ ਆਉਂਦੀ ਹੈ, ਹਰਿਆਣਾ, ਹਿਮਾਚਲੋਂ, ਬਾਹਰ ਦੇਸ਼ਾਂ ਤੋਂ, ਦਾ ਸਾਰਾ ਕੀ ਵਰਣਨ ਕਰਨਾ ਸਾਰੇ ਜਾਣਦੇ ਹੋ। ਉਹਦਾ ਕਾਰਨ ਕੀ ਹੈ ਕਿ ਜਿਹੜੀ ਸੰਗਤ ਇੰਨਾ ਜ਼ਿਆਦਾ ਇੱਕਦਮ ਝੂਮ ਬਣ ਕੇ ਸੱਚੇ ਪਾਤਸ਼ਾਹ ਦੇ ਅੱਗੇ ਹਜ਼ਾਰਾਂ ਸਰੀਰ ਜਿਹੜੇ ਆ, ਲੱਖਾਂ ਸਰੀਰ ਜਿਹੜੇ ਆ, ਇੱਕਦਮ ਆ ਕੇ ਸਿਰ ਨਤਮਸਤਕ ਹੁੰਦੇ, ਤੇ ਉਹਦਾ ਕਾਰਨ ਕੀ ਆ? ਉਹਦਾ ਕਾਰਨ ਇਹ ਹੈ ਕਿ ਜਦੋਂ ਹਰ ਐਤਵਾਰ ਸ਼ਨੀਵਾਰ ਬਾਬਾ ਜੀ ਨੂੰ ਜਦੋਂ ਹਾਜ਼ਰ ਹੋਣਾ ਪੈ ਜਾਂਦਾ ਨਾ ਕਿ ਇੰਨੀ ਸੰਗਤ ਆਈ ਹੈ, ਤੇ ਇਹਨਾਂ ਨੂੰ ਹੁਣ ਮੈਂ ਕਹਿੰਦਾ ਨਾ ਕਿ ਗੁਰੂ ਤੇ ਗੁਰੂ ਦੇ ਸਿੱਖ ਵਿੱਚ ਕੋਈ ਅੰਤਰ ਨਹੀਂ ਆ, ਬਾਣੀ ਗਵਾਹੀ ਦਿੰਦੀ ਇਸ ਗੱਲ ਦੀ। ਉਹਦੇ 'ਚ ਬਾਬਾ ਜੀ ਨੇ ਜਦੋਂ ਖਜ਼ਾਨੇ ਚੋਂ ਮੁੱਠੀਆਂ ਭਰ ਕੇ ਖਜ਼ਾਨਾ ਵਰਤਣਾ ਹੁੰਦਾ ਨਾ, ਤੇ ਉਸ ਪਤਾ ਹੀ ਨਹੀਂ ਹੁੰਦਾ ਕਿ ਸੱਚੇ ਪਾਤਸ਼ਾਹ ਨੇ ਉਸ ਪੰਡ ਵਿੱਚੋਂ, ਸੁੱਖਾਂ ਦੀ ਪੰਡ ਵਿੱਚੋਂ ਕਿੰਨਾ ਕੁ ਵੀਜ਼ੇ ਲਵਾ ਦੇਣੇ ਆ, ਕਿੰਨਾ ਕੁ ਦੁੱਖ ਕੱਟੇ ਜਾਣੇ ਆ, ਕਿੰਨਾ ਕੁ ਰੋਗੀਆਂ ਤੋਂ ਰਾਗੀ ਬਣਾ ਕੇ ਰੱਖ ਦੇਣਾ, ਕਿੰਨਾ ਕੁ ਮੁਲਜ਼ਮਾਂ ਨੂੰ ਮੁਲਾਜ਼ਮ ਬਣਾ ਕੇ ਰੱਖ ਦੇਣਾ, ਸੱਚੇ ਪਾਤਸ਼ਾਹ ਨੇ ਕਿੰਨੇ ਕੁ ਜ਼ਮੀਂਦਾਰ ਜਮਾਦਾਰ ਹੁੰਦੇ ਨਾ ਜੇ ਫੋਰਥ ਕਲਾਸ ਦੇ, ਉਹ ਜ਼ਮੀਂਦਾਰ ਬਣਾ ਕੇ ਰੱਖ ਦਿੰਦਾ। ਉਹ ਫਿਰ ਬਾਹਰ ਜਾ ਕੇ ਗੱਲਾਂ ਕਰਦੇ ਕਿ ਯਾਰ ਮੈਂ ਗਿਆ ਸੀ ਚੁਪਹਿਰੇ ਤੇ, ਤੇ ਸੱਚੇ ਪਾਤਸ਼ਾਹ ਨੇ ਐਸੀ ਬਖਸ਼ਿਸ਼ ਕੀਤੀ ਹੈ ਕਿ ਮੇਰੇ ਦਿਨ ਹੀ ਬਦਲ ਗਏ। ਗੁਰੂ ਪਿਆਰਿਓ, ਸਾਡੇ ਧਰਮ ਵਿੱਚ ਇੰਨੀ ਬਖਸ਼ਿਸ਼ ਆ ਕਿ ਗੁਰੂ ਦੀ ਫਿਲਾਸਫੀ ਨੂੰ ਜਾਣਨਾ, ਗੁਰੂ ਦੇ ਸਿੱਖ ਦੀ ਵਡਿਆਈ ਨੂੰ ਜਾਣਨਾ ਬੰਦੇ ਦੀ ਔਕਾਤ ਨਹੀਂ ਹੈ। ਬੰਦਾ ਅੰਦਰੋਂ ਨਿਮਰਤਾ ਕਰਕੇ ਸਿਰਫ ਢਹਿ ਜਾਵੇ ਕਿ ਸੱਚੇ ਪਾਤਸ਼ਾਹ ਏਕ ਤੂੰ ਤਾਂ ਸਭ ਕੁਛ ਹੈ। ਗੱਲ ਸਿਰਫ ਇੰਨੀ ਸਮਝਣ ਦੀ ਜ਼ਿੰਦਗੀ ਸੀ। ਸੋ ਸਮਿਆਂ ਦਾ ਮੈਨੂੰ ਇਸ਼ਾਰਾ ਕਰਨ ਦਾਸ ਨੂੰ ਥੋੜ੍ਹਾ ਸਮਾਂ ਮਿਲਿਆ। ਮੈਂ ਚਾਹੁੰਦਾ ਸੀ ਕਿ ਅੱਜ 2 ਕਰੋੜ ਰੁਪਇਆ ਤੇ ਮੈਂ ਗੁਰੂ ਨਾਨਕ ਪਾਤਸ਼ਾਹ ਦਾ ਵੀ ਨਾਲ 1 ਮਿੰਟ ਦੇ ਵਿੱਚ ਹੀ, ਉਹ ਵੀ ਇਸ ਕਰਕੇ ਕਿ ਬਹੁਤੀਆਂ ਸੰਗਤਾਂ ਜਿਹੜੀਆਂ ਗੱਲਾਂ ਨੂੰ ਭੁਲੇਖਾ ਸਮਝ ਕੇ ਬੈਠੀਆਂ ਹੁੰਦੀਆਂ ਨਾ, ਤੇ ਸਾਡਾ ਪ੍ਰਚਾਰਕਾਂ ਦਾ ਫਰਜ਼ ਤੇ ਧਰਮ ਆ ਕਿ ਉਸ ਚੀਜ਼ ਤੋਂ ਭਰਮ ਤੋਂ ਦੂਰ ਕੀਤਾ ਜਾਵੇ। ਮੈਂ ਹੁਣ ਇੱਥੇ ਗੁਰੂ ਨਾਨਕ ਗੁਰੂ ਜਿੱਥੇ ਬਾਬਾ ਦੀਪ ਸਿੰਘ ਦੀ ਵਡਿਆਈ ਕੀਤੀ ਹੈ, ਉੱਥੇ ਗੁਰੂ ਨਾਨਕ ਪਾਤਸ਼ਾਹ ਦੀ 2 ਮਿੰਟ ਵਿੱਚ ਗੱਲ ਕਰਕੇ ਨਾ ਕਿ ਪ੍ਰਗਟ ਦਿਵਸ ਵਿੱਚ ਤੇ ਅਵਤਾਰ ਦਿਹਾੜੇ 'ਚ ਕੀ ਅੰਤਰ ਹੁੰਦਾ।
ਵੇਖੋ, ਦੁਨੀਆ ਤੇ ਆਪਾਂ ਜਦੋਂ ਕੋਈ ਪਵਿੱਤਰ ਮਹਾਂਪੁਰਸ਼ ਜਾਂ ਗੁਰੂ ਸਾਹਿਬ ਦਾ ਦਿਹਾੜਾ ਆਉਂਦਾ ਨਾ, ਤੇ ਅਵਤਾਰ ਦਿਹਾੜਾ ਅਕਸਰ ਲਫ਼ਜ਼ ਜੋੜਦੇ ਨਾਲ, ਤੇ ਪਰ ਗੁਰੂ ਨਾਨਕ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ ਪ੍ਰਗਟ ਲਿਖਿਆ ਸ਼ਬਦ ਜਿਹੜਾ ਵੇ ਪ੍ਰਗਟਿਓ ਮਰਦ ਅਗੰਮੜਾ। ਖਾਲਸਾ ਅਕਾਲ ਪੁਰਖ ਦੀ ਫੌਜ ਜਿਹੜੀ ਆ, ਉਹ ਲਿਖਿਆ ਹੈ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ ਪ੍ਰਗਟਿਓ, ਤੇ ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਗੁਰੂ ਨਾਨਕ ਕੀ ਵਡਿਆਈ ਪ੍ਰਗਟ ਭਈ ਸਗਲੇ ਯੁਗ ਅੰਤਰ, ਪ੍ਰਗਟ ਹਰ ਥਾਂ ਤੇ ਪ੍ਰਗਟ ਆਏਗਾ ਪਹਿਲੀ ਪਾਤਸ਼ਾਹੀ ਤੇ ਦਸਵੀਂ ਪਾਤਸ਼ਾਹੀ ਦੇ ਨਾਲ। ਉਹਦਾ ਕਾਰਨ ਕੀ ਆ? ਇਹ ਲਿਖਿਆ ਨਾ ਕਿ ਪ੍ਰਗਟ ਭਈ ਗੁਰੂ ਨਾਨਕ ਦੀ ਵਡਿਆਈ ਜਿਹੜੀ ਸਗਲੇ ਯੁਗ ਅੰਤਰ ਕਦੇ ਮਿਟੀ ਨਹੀਂ ਜਾ ਸਕਦੀ। ਤੇ ਦਾਸ ਨੇ ਇਹਦੇ ਤੋਂ ਥੋੜਾ ਡੂੰਘਾ ਸੋਚਿਆ। ਮੇਰੀ ਆਦਤ ਆ, ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਕਿ ਜਿੱਥੇ ਸ਼ਬਦ ਨਾ ਕਰੇ ਵਿਚਾਰ, ਮੈਂ ਸ਼ਬਦ ਤੇ ਵਿਚਾਰ ਤੇ ਨਾ ਉੱਥੇ ਸਟਾਪ ਹੋ ਜਾਂਦਾ ਨਾ ਕਿ ਜੇ ਮੈਨੂੰ ਸਮਝ ਨਹੀਂ ਲੱਗੀ ਤਾਂ ਮੈਂ ਅੱਗੇ ਨਹੀਂ ਤੁਰਨਾ। ਉੱਥੇ ਸਮਝ ਇਹ ਲੱਗੀ ਕਿ ਜਿਹੜੀ ਚੀਜ਼ ਪੈਦਾ ਹੁੰਦੀ ਆ ਉਹਦਾ ਕਦੀ ਨਾ ਕਦੀ ਜ਼ਰੂਰ ਅੰਤ ਹੁੰਦਾ, ਉਹਦਾ ਐਂਡ ਹੁੰਦਾ, ਤੇ ਜਿਹੜੀ ਪ੍ਰਗਟ ਹੁੰਦੀ ਹੈ ਨਾ ਉਹਦਾ ਕਦੀ ਅੰਤ ਨਹੀਂ ਹੁੰਦਾ, ਕਦੀ ਐਂਡ ਨਹੀਂ ਹੁੰਦਾ, ਉਹ ਇੱਕ ਤੱਤ ਹੁੰਦਾ। ਜਿਵੇਂ ਦੁਨੀਆ ਤੇ ਪੰਜਾਂ ਤੱਤਾਂ ਦਾ ਸਾਰਾ ਸੰਸਾਰ ਬਣਿਆ, ਉਹ ਕਦੀ ਵੀ ਖਤਮ ਨਹੀਂ ਹੋਣਗੇ। ਅਗਰ ਇੱਕ ਵੀ ਤੱਤ ਖਤਮ ਹੋ ਜਾਏ ਤਾਂ ਸਾਰੀ ਦੁਨੀਆ ਨਸ਼ਟ ਹੋ ਜਾਏ, ਖਤਮ ਹੋ ਜਾਂਦੀ ਹੈ। ਇਸ ਤਰ੍ਹਾਂ ਪ੍ਰਗਟ ਹੋਣਾ ਇੱਕ ਤੱਤ ਆ, ਉਹ ਕਦੀ ਵੀ ਦੁਨੀਆ ਤੋਂ ਖਤਮ ਨਹੀਂ ਹੋਵੇਗਾ। ਔਰ ਇਸ ਗੱਲ ਦਾ ਦਾਅਵਾ ਹੈ ਕਿ ਜਿਹੜੀ ਸਿੱਖ ਕੌਮ ਆ, ਜਿੱਥੋਂ ਤੱਕ ਮੇਰੀ ਆਵਾਜ਼ ਆ ਰਹੀ ਆ ਗੁਰੂ ਪਿਆਰਿਓ, ਕਈ ਵਾਰੀ ਨਾ ਵਿਰੋਧੀ ਧਿਰਾਂ ਇਹੋ ਜਿਹੀਆਂ ਗੱਲਾਂ ਕਰ ਦਿੰਦੇ ਕਿ ਸਿੱਖਾਂ ਦਾ ਨਾ ਪ੍ਰਚਾਰ ਨਹੀਂ ਵਧੀਆ, ਸਿੱਖਾਂ ਦੇ ਪ੍ਰਬੰਧਕ ਨਹੀਂ ਵਧੀਆ, ਕਮੇਟੀ ਤੇ ਵੀ ਗੱਲਾਂ ਕਰ ਦਿੰਦੇ ਆ। ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਗੁਰਸਿੱਖੋ ਕਦੀ ਵੀ ਦਿਲ ਨਾ ਛੱਡਿਆ ਜੇ ਇਸ ਗੱਲੋਂ ਕਿ ਸਿੱਖ ਕੌਮ ਨੂੰ ਕੋਈ ਖਤਰਾ ਹੈ, ਕਿਉਂਕਿ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਉਹਦੀ ਮੌਜ ਦੇ ਨਾਲ ਪ੍ਰਗਟ ਹੋਇਆ ਹੈ। ਔਰ ਦੁਨੀਆ ਤੇ ਜਿੰਨਾ ਚਿਰ ਵੀ ਜਿੰਨੇ ਮਰਜ਼ੀ ਯੁੱਗ ਬਦਲ ਜਾਣ, ਖਾਲਸੇ ਦਾ ਹਮੇਸ਼ਾ ਜਨਮ ਦਿਹਾੜਾ ਹੀ ਮਨਾਇਆ ਜਾਏਗਾ, ਕਦੀ ਉਹ ਦਿਨ ਨਹੀਂ ਆਏਗਾ ਕਿ ਜਦੋਂ ਮਰਨ ਦਿਹਾੜਾ ਹੋਵੇ। ਅਸੀਂ ਇਹਨਾਂ ਗੱਲਾਂ ਨੂੰ ਰਿਅਲਾਈਜ਼ ਕਰਨਾ, ਔਰ ਸਮਾਂ ਹੋ ਗਿਆ ਹੈ, ਮੇਰੇ ਖਿਆਲ 'ਚ ਵੱਧ ਘੱਟ ਬੋਲਿਆ ਗਿਆ, ਮਾਫ ਕਰਨਾ। ਮੈਂ ਇੱਥੇ ਬਾਬਾ ਦੀਪ ਸਿੰਘ ਦੀ ਵਡਿਆਈ 'ਚ ਕਹਿਣ ਲੱਗਾ ਕਿ ਜੋ ਮੈਂ ਹੁਣ ਰਿਅਲਾਈਜ਼ ਕੀਤਾ ਕਿ ਜੇ ਤੂੰ ਨਾ ਬਣਦਾ ਲੋਕਾਂ ਵਾਸਤੇ ਡਾਕਟਰ ਤੇ ਵਕੀਲ, ਤੇਰੇ ਦਰ ਤੇ ਨਾ ਕੋਈ ਕਰਦਾ ਆ ਕੇ ਅਪੀਲ, ਜੇ ਨਾ ਤੂੰ ਕਦੀ ਤੇਰੇ ਦਰ ਤੇ ਹੁੰਦੀ ਕਦੀ ਸੁਣਵਾਈ, ਤੇ ਇੰਨੀ ਖਲਕਤ ਵੀ ਕਦੀ ਨਾ ਹੁੰਦੀ ਆਈ। ਇੰਨਿਆਂ ਬਚਨਾਂ ਨਾਲ ਸਮਾਪਤੀ ਕਰਨ ਲੱਗਾ, ਤੇ ਜਿਹੜਾ ਅੱਜ ਸ਼ਹੀਦੀ ਦਿਹਾੜਾ ਹੋਣ ਕਰਕੇ ਮੈਂ ਪਾਤਸ਼ਾਹ ਦੇ ਇਜਾਜ਼ਤ ਲੈਣ ਲੱਗਾ ਜੀ। ਸਿਰਫ 3 ਸੈਕਿੰਡ ਦੀ ਹੋਣੀ ਹੈ, ਕਿਰਪਾ ਕਰਕੇ ਮੈਨੂੰ ਮੌਕਾ ਦਿਓ। ਧਰਮ ਦੇ ਬਣ ਕੇ ਪਹਿਰੇਦਾਰ, ਵਾਰ ਗਏ ਜਾਨਾਂ ਦਿਲਦਾਰ, ਵਾਰ ਗਏ ਜਾਨਾਂ ਦਿਲਦਾਰ।
ਧਰਮ ਦੇ ਬਣ ਕੇ ਪਹਿਰੇਦਾਰ, ਵਾਰ ਗਏ ਜਾਨਾਂ ਦਿਲਦਾਰ, ਵਾਰ ਗਏ ਜਾਨਾਂ ਦਿਲਦਾਰ, ਵਾਰ ਗਏ ਜਾਨਾਂ ਦਿਲਦਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭੁੱਲ ਚੁੱਕ ਦੀ ਮਾਫੀ। ਸਾਰੇ ਪ੍ਰਬੰਧਕਾਂ ਦਾ ਅਤੀ ਧੰਨਵਾਦੀ ਹਾਂ ਜਿਨ੍ਹਾਂ ਨੇ ਮੌਕਾ ਬਖਸ਼ਿਆ। ਸੱਚੇ ਪਾਤਸ਼ਾਹ ਮਿਹਰ ਕਰਨ, ਇਸ ਤਰ੍ਹਾਂ ਹੀ ਧਰਮ ਦੇ ਕੰਮ ਕਰਦਿਆਂ ਜ਼ਿੰਦਗੀ ਦਾ ਅੰਤ ਹੋਵੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਧੰਨਵਾਦ ਹੈ ਜੀ। ਸਰਵਣ ਕਰ ਰਹੇ ਸੀ ਭਾਈ Jasbir singh swarthiFakir ਕਥਾ ਵਿਚਾਰ ਦੀ ਸੇਵਾ ਆਪ ਸੰਗਤ ਜੀ ਦੇ ਦਰਮਿਆਨ ਸਾਂਝੀ ਕਰਕੇ ਗਏ ਹੈ।